ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਚਵਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ, ਗੱਜ ਕੇ ਬੁਲਾਓ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਿੱਖੀ ਦੀ ਨੀਂਹ ਸ਼ਹੀਦਾਂ ਦੇ ਲਹੂ ਨਾਲ ਰੱਖੀ ਗਈ ਹੈ। ਜਿੱਥੋਂ ਜਦੋਂ ਵੀ ਸ਼ਹੀਦਾਂ ਦਾ ਲਹੂ ਇਸ ਧਰਤੀ ਤੇ ਡਿੱਗਾ ਹੈ, ਇੱਕ ਲਹੂ ਦੇ ਕਤਰੇ ਨੇ ਲੱਖਾਂ ਸ਼ਹੀਦ ਪੈਦਾ ਕਰ ਦਿੱਤੇ। ਜੂਨ ਉੱਨੀ ਸੌ ਚੁਰਾਸੀ ਘੱਲੂਘਾਰਾ, ਜਦੋਂ ਦਰਬਾਰ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਸੰਗਤ ਨਤਮਸਤਕ ਹੋਣ ਆਈ ਤਾਂ ਉਹਨਾਂ ਨੂੰ ਬਹਾਨੇ ਨਾਲ ਸ਼ਹੀਦ ਕੀਤਾ ਗਿਆ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦੇ ਸਮੇਂ ਤੋਂ ਚੱਲ ਰਿਹਾ ਸ਼ਹੀਦੀਆਂ ਦਾ ਦੌਰ ਐਸਾ ਆਰੰਭ ਹੋਇਆ ਹੈ ਕਿ ਅੱਜ ਤੱਕ ਲਗਾਤਾਰ ਜਾਰੀ ਹੈ। ਗੁਰੂ ਤੇਗ ਬਹਾਦਰ ਜੀ ਦੀ ਹਿੰਦੂ ਧਰਮ ਤੋਂ ਸੀਸ ਕੁਰਬਾਨ ਕਰਨ ਦੀ ਗਾਥਾ, ਬਾਬਾ ਬੰਦਾ ਸਿੰਘ ਜੀ ਦੀ ਸ਼ਹੀਦੀ, ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਲਾਲਾਂ ਦੀ ਸ਼ਹੀਦੀ ਅਤੇ ਹੋਰ ਸਿੱਖ ਕੌਮ ਵਿੱਚ ਚੱਲ ਰਹੇ ਸ਼ਹੀਦੀ ਵਰਤਾਰਿਆਂ ਨੂੰ ਪੇਸ਼ ਕਰਦੀ ਸਾਡੀ ਕਵਿਤਾ ਸਾਡੇ ਕਵੀਸ਼ਰੀ ਜਥੇ ਵੱਲੋਂ ਇਹ ਇਉਂ ਬਿਆਨ ਕੀਤੀ ਜਾ ਰਹੀ ਹੈ।
ਸ਼ਹੀਦਾਂ ਦੇ ਸਿਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨ, ਤੱਤੀ ਲੋ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਨ।
ਮਰਦ ਅਕਾਲੀ ਸੰਤ ਸਿਪਾਹੀ ਬੰਦੇ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨ, ਤੱਤੀ ਲੋ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਨ।
ਮਰਦੇ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਛੇਵੇਂ ਸਤਿਗੁਰੂ
ਹਰਗੋਬਿੰਦ ਨੇ ਪਹਿਨੀਆਂ ਦੋ ਤਲਵਾਰਾਂ, ਛੇਵੇਂ ਸਤਿਗੁਰ ਹਰਗੋਬਿੰਦ ਨੇ ਪਹਿਨੀਆਂ ਦੋ ਤਲਵਾਰਾਂ, ਚੰਦੂ ਤਾਈ ਪਾਰ ਕੇਲਾ ਫੇਰਿਆ ਵਿੱਚ ਬਜ਼ਾਰਾਂ, ਚੰਦੂ ਤਾਈ ਪਾਰ ਕੇਲਾ ਫੇਰਿਆ ਵਿੱਚ ਬਜ਼ਾਰਾਂ।
ਸੱਜੇ ਪਾਸੇ ਰਹੇ ਜਿਨ੍ਹਾਂ ਦੇ ਬਿਧੀ ਚੰਦ ਬਲਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਪੰਡਤਾਂ ਦੀ ਫਰਿਆਦ ਮੰਨ ਕੇ ਤੁਰ ਪਏ ਸਤਿਗੁਰ ਨੌਵੇਂ, ਦਿੱਲੀ ਚੌਂਕ ਚਾਂਦਨੀ ਅੰਦਰ ਬੈਠੇ ਤੇਗ ਦੀ ਛਾਵੇਂ, ਦਿੱਲੀ ਚੌਂਕ ਚਾਂਦਨੀ ਅੰਦਰ ਬੈਠੇ ਤੇਗ ਦੀ ਛਾਵੇਂ।
ਮਤੀ ਦਾਸ ਤੇ ਭਾਈ ਦਿਆਲਾ ਸੱਤੀ ਨਾਲ ਸਹਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਹੱਸ ਗੁਰੂ ਗੋਬਿੰਦ ਸਿੰਘ ਨੇ ਲਾਲ ਧਰਮ ਤੋਂ ਵਾਰੇ, ਹੱਸ ਗੁਰੂ ਗੋਬਿੰਦ ਸਿੰਘ ਨੇ ਲਾਲ ਧਰਮ ਤੋਂ ਵਾਰੇ। ਦੋ ਚਮਕੌਰ ਦੋ ਸਰਹੰਦ ਚ ਹੱਸ ਤੌਰ ਤੇ ਚਾਰੇ, ਦੋ ਚਮਕੌਰ ਤੇ ਦੋ ਸਰਹੰਦ ਚ ਹੱਸ ਤੌਰ ਤੇ ਚਾਰੇ।
ਅੰਮ੍ਰਿਤ ਸਭ ਨੂੰ ਪਾਨ ਕਰਾ ਕੇ ਸਿੱਖੀ ਕੌਮ ਉਬਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ।
ਨੇ ਜਾਨ ਧਰਮ ਤੋਂ ਵਾਰੀ।
ਬੰਦਾ ਸਿੰਘ ਬਹਾਦਰ ਯੋਧੇ ਜਾ ਸਰਹੰਦ ਨੂੰ ਢਾਇਆ, ਬੰਦਾ ਸਿੰਘ ਬਹਾਦਰ ਯੋਧੇ
ਜਾ ਸਰਹੰਦ ਨੂੰ ਢਾਇਆ।
ਜਿੰਨਾ ਸਾਡੀ ਅਣਖ ਵੰਗਾਰੀ ਉਹਨਾਂ ਨੂੰ ਸਮਝਾਇਆ, ਜਿੰਨਾ ਸਾਡੀ ਅਣਖ ਵੰਗਾਰੀ ਉਹਨਾਂ ਨੂੰ ਸਮਝਾਇਆ।
ਉਹ ਹਰਮੰਦਰ ਜੀ ਦੀਪ ਸਿੰਘ ਨੇ ਸਿਰ ਸ਼ਾਨ ਸਵਾਰੀ, ਹਰਮੰਦਰ ਜੀ ਦੀਪ ਸਿੰਘ ਨੇ ਸਿਰ ਸ਼ਾਨ ਸਵਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਸਿੱਖ ਰਾਜ ਦੀ ਮਹਾਰਾਜੇ ਰਣਜੀਤ ਨੇ ਵਾਂਗ ਸੰਭਾਲੀ, ਹਰੀ ਸਿੰਘ ਜਿਨ੍ਹਾਂ ਦਾ ਫੂਲਾ ਸਿੰਘ ਅਕਾਲੀ, ਹਰੀ ਸਿੰਘ ਜਰਨੈਲ ਜਿਨ੍ਹਾਂ ਦਾ ਫੂਲਾ ਸਿੰਘ ਅਕਾਲੀ।
ਜਰਨੈਲ ਉਹ ਪਾਈ ਸ਼ਹੀਦੀ ਜਾਂ ਸਮਰਾਵੀ ਸ਼ਾਮ ਸਿੰਘ ਅਟਾਰੀ, ਪਾਈ ਸ਼ਹੀਦੀ ਜਾਂ ਸਮਰਾਵੀ ਸ਼ਾਮ ਸਿੰਘ ਅਟਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਸਮਾਂ ਵੇਖ ਕੇ ਆਉਂਦੇ ਰਹੇ ਜੋ ਬਣ ਕੌਮੀ ਪਰਵਾਨੇ, ਦੱਸ ਦਿੱਤਾ ਦੁਸ਼ਮਣ ਨੂੰ ਇੱਥੇ ਰਹਿ ਨਾ ਸਕਣ ਪਖਾਨੇ, ਦੱਸ ਦਿੱਤਾ ਦੁਸ਼ਮਣ ਨੂੰ ਇੱਥੇ ਰਹਿ ਨਾ ਸਕਣ ਪਖਾਨੇ।
ਤੋੜ ਦਿੱਤੇ ਜਿਨ੍ਹਾਂ ਨੇ ਇੰਡੀਆ ਚੋਂ ਗੋਰੇ ਹੰਕਾਰੀ, ਤੋੜ ਦਿੱਤੇ ਜਿਨ੍ਹਾਂ ਨੇ ਇੰਡੀਆ ਚੋਂ ਗੋਰੇ ਹੰਕਾਰੀ। ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਕਹਿੰਦਾ ਮਸਤ ਜਗੀ ਜਦੋਂ ਵੀ ਦੁਸ਼ਮਣ ਕੀਤੇ ਹੱਲੇ, ਕਹਿੰਦਾ ਮਸਤ ਜਗੀ ਜਦੋਂ ਵੀ ਦੁਸ਼ਮਣ ਕੀਤੇ ਹੱਲੇ। ਕਈ ਜਿਸਮਾਂ ਨਾਲ ਬੰਬ ਬੰਨ ਕੇ ਆ ਗਏ ਟੈਂਕਾਂ ਥੱਲੇ, ਕਈ ਜਿਸਮਾਂ ਨਾਲ ਬੰਬ ਬੰਨ ਕੇ ਆ ਗਏ ਟੈਂਕਾਂ ਥੱਲੇ।
ਮਰਦੇ ਅਕਾਲੀ ਸੰਤ ਸਿਪਾਹੀ ਬਣਦੇ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਸਾਧ ਸੰਗਤ ਜੀ, ਜੂਨ ਉੱਨੀ ਸੌ ਚੁਰਾਸੀ ਜਦੋਂ ਇੰਦਰਾ ਗਾਂਧੀ ਨੇ ਭਾਰਤੀ ਫੌਜਾਂ ਨੂੰ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ ਆਗਿਆ ਦਿੱਤੀ ਸੀ ਤੇ ਕਿਹਾ ਸੀ, ਅਕਾਲ ਤਖਤ ਦੇ ਕਾਬਜ਼ ਖਾੜਕੂਆਂ ਅਤੇ ਸੰਤ ਭਿੰਡਰਾਂ ਵਾਲਿਆਂ ਨੂੰ ਤੁਸੀਂ ਜਿਉਂਦਾ ਜਾਂ ਮੁਰਕਾ ਮੁਰਦਾ ਫੜ ਕੇ ਲਿਆਉਣਾ ਹੈ। ਤੇ ਜਨਰਲ ਵੈਦਿਆ ਤੇ ਜਨਰਲ ਕੁਲਦੀਪ ਬਰਾੜ ਨੇ ਆਖਿਆ, ਤੁਸੀਂ ਚਿੰਤਾ ਨਾ ਕਰੋ ਬੀਬੀ ਜੀ, ਅਸੀਂ ਅੱਧੇ ਘੰਟੇ ਦੇ ਵਿੱਚ ਵਿੱਚ ਸੰਤ ਭਿੰਡਰਾਂ ਵਾਲਿਆਂ ਨੂੰ ਫੜ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜਦੋਂ ਭਾਰਤੀ ਫੌਜ ਆਪਣੇ ਟੈਂਕਾਂ, ਤੋਪਾਂ, ਮਾਰੂ ਹਥਿਆਰ ਲੈ ਕੇ ਅਕਾਲ ਤਖਤ ਤੇ ਚੜ੍ਹੀ ਤਾਂ ਕਿਵੇਂ ਅੱਗੋਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੇ ਅਤੇ ਬੀਬੀ ਉਪਕਾਰ ਕੌਰ ਵਰਗੀਆਂ ਸਿੰਘਣੀਆਂ ਨੇ ਅੱਗੋਂ ਮੂੰਹ ਤੋੜਵਾ ਜਵਾਬ ਦਿੱਤਾ। ਉਸ ਹਾਲਾਤਾਂ ਨੂੰ ਪੇਸ਼ ਕਰਦੀ ਸਾਡੀ ਕ- ਕਵਿਤਾ ਸਾਡੇ ਕਵੀਸ਼ਰੀ ਜਥੇ ਵੱਲੋਂ ਹੇ ਇਉਂ ਬਿਆਨ ਕੀਤੀ ਜਾ ਰਹੀ ਹੈ।
ਗੋਲੇ ਤੋਪਾਂ ਦੇ ਚੱਲੇ ਤੇ ਸ਼ੋਰ ਮੱਚਦਾ, ਹੋਣ ਲੱਗਾ ਏ ਫੈਸਲਾ ਏ ਸੱਚ ਦਾ,
ਹੋਣੀ ਭੰਗੜਾ ਭਾਵੇਂ ਤੇ ਕਾਲ ਨੱਚਦਾ,
ਗੋਲੇ ਸਿੰਘਾਂ ਦੇ ਟਿਕਾਣਿਆਂ ਤੇ ਜਾ ਕੇ ਲੱਗਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ।
ਸਾਂਬੇ ਮੋਰਚੇ ਜੈਕਾਰੇ ਛੱਡੇ ਸੂਰਿਆ,
ਫੈਰ ਗੁਰਾਂ ਦੇ ਸਹਾਰੇ ਗੱਡੇ ਸੂਰਿਆ, ਲੱਗੇ ਫੌਜਾਂ ਦੇ ਵੇਖੇ ਅੱਡੇ ਸੂਰਿਆ, ਇੱਕ ਗੋਲੀ ਨਾ ਉਡਾਉਣ ਲੱਗੇ ਤੇਰਾ ਤੇਰਾ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਗੋਲੇ ਤੋਪਾਂ ਦੇ ਚਲੇ ਤੇ ਸ਼ੋਰ ਮੱਚਦਾ,
ਹੋਣ ਲੱਗਾ ਏ ਫੈਸਲਾ ਏ ਸੱਚ ਦਾ, ਹੋਣੀ ਭੰਗੜਾ ਪਾਏ ਤੇ ਕਰ ਨੱਚਦਾ। ਗੋਲੇ ਸਿੰਘਾਂ ਦੇ ਟਿਕਾਣਿਆਂ ਤੇ ਜਾ ਕੇ ਲੱਗਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ। ਸਾਂਬੇ ਮੋਰਚੇ ਜੈਕਾਰੇ ਛੱਡੇ ਸੂਰਿਆ, ਫੈਰ ਗੁਰਾਂ ਦੇ ਸਹਾਰੇ ਗੱਡੇ ਸੂਰਿਆ, ਲੱਗੇ ਫੌਜਾਂ ਦੇ ਜੋ ਵੇਖੇ ਅੱਡੇ ਸੂਰਿਆ, ਇੱਕ ਗੋਲੀ ਨਾ ਉਡਾਉਣ ਲੱਗੇ ਤੇਰਾ ਤੇਰਾ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਹੈਲੀਕਾਪਟਰ ਅੰਬਰ ਜਦੋਂ ਚੜੇ ਸੀ, ਹੈਲੀਕਾਪਟਰ ਅੰਬਰ ਜਦੋਂ ਚੜੇ ਸੀ, ਉਹਨਾਂ ਗੋਲੀ ਬਰਸਾਈ ਜਿਵੇਂ ਗੜੇ ਸੀ, ਨਾਲ ਗੋਲੀਆਂ ਅਨੇਕਾਂ ਲੋਕ ਰੜੇ ਸੀ। ਤਾਰੇ ਸੁਣੋ ਕੀ ਸੁਣਾਵਾਂ ਜ਼ਾਲਮਾਂ ਦੇ ਵਗਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ।
ਚੜੇ ਲੰਗਰ ਤੇ ਸੂਰਮੇ ਜਵਾਨ ਸੀ, ਚੜੇ ਲੰਗਰ ਤੇ ਸੂਰਮੇ ਜਵਾਨ ਸੀ, ਉਹਨੇ ਜਿੱਤ ਲਈ ਲਗਾਇਆ ਬੜਾ ਤਨ ਸੀ, ਗੋਲੇ ਤੋਪਾਂ ਦਾ ਕਿੰਨਾ ਨੁਕਸਾਨ ਸੀ, ਤਾਂ ਵੀ ਹੌਸਲੇ ਨੀ ਛੱਡੇ ਜੰਗ ਦੇ ਪਲੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਤੇ ਰਾਖ ਜੋ ਲੰਚਰ ਚਲਾਏ ਸੀ, ਹੋਣੀ ਮੌਤ ਨੇ ਅਨੇਕਾਂ ਪਰਨਾਏ ਸੀ, ਮਾਰ ਫੌਜ ਨੇ ਕਈ ਅੱਤ ਵੀ ਮੁਕਾਏ ਸੀ। ਗੋਲੇ ਤੋਪਾਂ ਦੇ ਮਕਾਨਾਂ ਨੂੰ ਜ਼ਮੀਨੋਂ ਖੱਕਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ।
ਅੱਗੇ ਸਰਾ ਤੋਂ ਸਿੰਘਾਂ ਦੇ ਸੰਗਰਾਮ ਨੇ, ਜਾਨਾਂ ਵਾਰ ਕੇ ਬਚਾਉਣੇ ਗੁਰਧਾਮ ਨੇ, ਪੀਲੇ ਹੱਸ ਕੇ ਸ਼ਹੀਦੀਆਂ ਦੇ ਜਾਮ ਨੇ, ਕਹਿੰਦੇ ਜੂਨ ਦੀਆਂ ਮੰਗਾਈਆਂ ਚੀਰਾਂ ਵੱਲੋਂ ਜੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਧੂੜ ਧੜਾ ਤਾੜੀ ਉੱਡੇ ਅਸਮਾਨ ਨੂੰ, ਧੂੜ ਧੜਾ ਤਾੜੀ ਉੱਡੇ ਅਸਮਾਨ ਨੂੰ, ਚਾਹੁੰਦਾ ਸੈਂਟਰ ਮੁਕਾਉਣਾ ਸਿੱਖੀ ਸ਼ਾਨ ਨੂੰ, ਪਿਆ ਖਤਰਾ ਸੀ ਹਰ ਇਨਸਾਨ ਨੂੰ, ਨੀਤੀ ਸੈਂਟਰ ਦੀ ਜ਼ਾਹਰ ਹੋ ਗਈ ਸਾਵੇਂ ਜੱਗ ਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ।
ਸਾਂਬੇ ਮੋਰਚੇ ਪ੍ਰਾਣ ਸ਼ੇਰ ਬੁੱਕਦੇ, ਲੋਨਾ ਢੇਰੀਆਂ ਨਿਸ਼ਾਨੇ ਨਹੀਂ ਉੱਕਦੇ, ਵੇਖ ਜ਼ਾਲਮਾਂ ਨੂੰ ਸ਼ੇਰ ਬੋਲ ਟੁੱਕਦੇ, ਪਾਪੀ ਮਨਾਂ ਨੂੰ ਹਰਾਇਆ ਸੀ ਧਰਮ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਅੱਗ ਲੱਗੀ ਹਰ ਕਮਰੇ ਮਕਾਨ ਨੂੰ, ਅੱਗ ਲੱਗੀ ਹਰ ਕਮਰੇ ਮਕਾਨ ਨੂੰ, ਪਿਆ ਖਤਰਾ ਸੀ ਕੌਮੀ ਅਸਥਾਨ ਨੂੰ, ਤੂਰੇ ਸੂਰਮੇ ਅਨੇਕਾਂ ਵਾਰ ਜਾਣ ਨੂੰ, ਹੈ ਸੀ ਕਾਲ ਹੁਣ ਧਰਮੀ ਦਿਲਾਂ ਨੂੰ ਠੱਗਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ, ਤੋਪਾਂ ਟੈਂਕਾਂ ਨੇ ਗੁਲਛੇ ਅੰਗਿਆਰੇ ਅੱਗ ਦੇ।
ਜਦੋਂ ਮਸਤ।
ਚਲਾਵੇ ਸ਼ੇਰ ਗੋਲੀਆਂ, ਨਾਲ ਖੂਨ ਦੀ ਖੜਾਈ ਜਾਵੇ ਹੋਲੀਆਂ, ਮੋਤ ਵਾਰਲੀਆਂ ਫੌਜਾਂ ਦੀਆਂ ਟੋਲੀਆਂ, ਵੇਖ ਪੈਂਦੀਆਂ ਕਮਾਂਡ ਫੋਰਸਾਂ ਨੂੰ ਘੇਰਾਂ ਨੇ। ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਜਥੇ ਵੱਲੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦੀ ਜਾਚਕ ਹਾਂ। ਗੱਜ ਕੇ ਬੁਲਾਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।